ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੋ ਬੇਹੱਦ ਮੰਦਭਾਗੀ ਹੈ। ਦੱਸ ਦਈਏ, ਖੁਰਾਲਗੜ ਸਾਹਿਬ ਨੂੰ ਜਾ ਰਹੀ ਸ਼ਰਧਾਲੂਆਂ ਨਾਲ ਭਰੀ ਬੱਸ ਪਲਟ ਗਈ ਹੈ, ਜਿਸ ਵਿੱਚ 15 ਸ਼ਰਧਾਲੂਆਂ ਦੇ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਦੱਸ ਦਈਏ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਇਤਿਹਾਸਕ ਧਾਰਮਿਕ ਸਥਾਨ shri khuraalghar sahib ਨੂੰ ਜਾ ਰਹੀ ਸ਼ਰਧਾਲੂਆਂ ਨਾਲ ਭਰੀ ਮਿੰਨੀ ਬੱਸ ਗੜੀ ਮਾਨਸੋਵਾਲ ਦੀ ਖੱਡ ਵਿੱਚ ਪਲਟ ਗਈ ਹੈ। ਬੱਸ ਵਿੱਚ 30 ਸ਼ਰਧਾਲੂ ਸਵਾਰ ਸਨ, ਜਿਨ੍ਹਾਂ ਵਿੱਚ ਬਹੁਤੇ ਬੱਚੇ ਅਤੇ ਮਹਿਲਾਵਾਂ ਸਨ। ਘਟਨਾ ਕਰੀਬ ਦੁਪਹਿਰ 2 ਵਜੇ ਦੀ ਦੱਸੀ ਜਾ ਰਹੀ ਹੈ। ਦੁਰਘਟਨਾ ਵਿੱਚ ਪਰਮਾਤਮਾ ਦੀ ਕਿਰਪਾ ਨਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਬੱਸ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਇਹ ਬੱਸ BBS school ਲੀਲਾ ਮੇਘ ਸਿੰਘ ਦੀ ਹੈ ਔਰ ਬੱਸ ਦਾ ਨੰਬਰ PB13BB 7462 ਦੱਸਿਆ ਜਾ ਰਿਹਾ, ਜਿਸ ਨੂੰ ਡਰਾਈਵਰ ਪਰਮਿੰਦਰ ਸਿੰਘ ਚਲਾ ਰਿਹਾ ਸੀ। ਇਸ ਬੱਸ ਵਿੱਚ ਰਸੂਲਪੁਰ ਥਾਣਾ ਜਗਰਾਉਂ ਦੀ ਸੰਗਤ ਜਿਹੜੀ ਸਵਾਰ ਸੀ, ਜੋ ਕਿ ਸ਼੍ਰੀ ਖੁਰਾਲਗੜ ਸਾਹਿਬ ਜਾ ਰਹੀ ਸੀ। ਜਦ ਬੱਸ ਗੜੀ ਮਾਨਸੋਵਾਲ ਤੋਂ ਖੁਰਾਲਗੜ੍ਹ ਵੱਲ ਚੱਲੀ ਤਾਂ ਗੜੀ ਦੇ ਪਿੰਡ ਨੇੜੇ ਹੀ ਉਤਰਾਈ ਵਿੱਚ ਬੱਸ ਬੇਕਾਬੂ ਹੋ ਕੇ ਖੱਡ ਵਿੱਚ ਡਿੱਗ ਕੇ ਪਲਟ ਗਈ। ਘਟਨਾ ਦਾ ਪਤਾ ਚੱਲਦੇ ਹੀ ਗੁਰੂ ਘਰ ਦੀ ਐਂਬੂਲੈਂਸ ਤੇ ਹੋਰ ਗੱਡੀਆਂ ਜਲਦੀ ਮੌਕੇ ਤੇ ਪਹੁੰਚੀਆਂ ਤੇ ਜ਼ਖਮੀਆਂ ਨੂੰ ਤੁਰੰਤ gharshanka ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ, ਜਿੱਥੋਂ ਕਈ ਜ਼ਖਮਾਂ ਨੂੰ ਮੁੱਢਲੀ ਡਾਕਟਰੀ ਸਹਾਇਤਾ ਤੋਂ ਬਾਅਦ ਛੁੱਟੀ ਦੇ ਦਿੱਤੀ ਗਈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਜੋ ਕਿ gharshankar ਏਰੀਏ ਤੋਂ ਸਾਹਮਣੇ ਆ ਰਹੀਆਂ, ਜੋ ਕਿ ਬੇਹੱਦ ਮੰਦਭਾਗੀਆਂ ਹਨ, ਕਿਉਂਕਿ ਬੱਸ ਪਲਟ ਗਈ ਹੈ। ਪਰ ਵੱਡੀ ਗੱਲ ਇਹੀ ਹੈ ਕਿ ਸਤਿਗੁਰ ਮਹਾਰਾਜ ਦੀ ਕਿਰਪਾ ਨਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ 15 ਸ਼ਰਧਾਲੂ ਜਿਹੜੇ ਆ ਉਹ ਜ਼ਖਮੀ ਹੋ ਗਏ ਹਨ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਵੱਲ ਤੇ ਬੱਸ ਆਉਂਦੀ ਸੀਗੀ, ਖੁਰਾਲਗੜ੍ਹ ਸਾਹਿਬ ਨੂੰ ਜਾ ਰਹੀ ਸੀ। ਅਸੀਂ ਉਹਨਾਂ ਨੂੰ ਉੱਪਰ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਰੁਕੀ ਨਹੀਂ ਹੈ। ਫਿਰ ਯਕਦਮ ਆ ਕੇ ਤਰਾਈ ਦੇ ਵਿੱਚ ਗੜੀ ਮਾਨਸਾ ਘਾਟੀ ਦੇ ਵਿੱਚ ਪਲਟ ਗਈ। ਸਾਨੂੰ ਕਿਸੇ ਮੋਟਰਸਾਈਕਲ ਵਾਲੇ ਨੇ ਦੱਸਿਆ ਬੱਸ ਪਲਟ ਗਈ ਤੇ ਅਸੀਂ ਜਦੇ ਪਿੰਡ ਵਾਲੇ ਇਕੱਠੇ ਕਰਕੇ ਬੰਦੇ ਜ਼ਖਮੀਆਂ ਨੂੰ ਚੱਕਿਆ ਤੇ ਐਂਬੂਲੈਂਸ ਵਿੱਚ ਹਸਪੀਟਲ ਪਹੁੰਚਾਇਆ। ਇਸ ਲਈ।
ਮੇਰਾ ਪਿੰਡ ਗੜੀ ਮਾਨਸਾ ਵਾਲਾ ਜੀ। ਇੱਧਰੋਂ ਉੱਪਰੋਂ ਇੱਕ ਬੱਸ ਆਈ ਜੀ। ਜਿਹੜੀ ਬੱਸ ਸੀਗੀ ਉਹ ਇੱਥੇ ਆ ਕੇ ਬਾਅਦ ਚੋਂ ਪਤਾ ਲੱਗਿਆ ਕਿ ਉਹ ਮੋਗੇਵਾਲ ਦੀ ਸੀਗੀ ਤੇ ਉਹਨਾਂ ਯਾਤਰੂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਵੀ ਕਿ ਰੁਕ ਜਾਓ ਤੁਸੀਂ, ਇੱਧਰੋਂ ਨਾ ਜਾਓ, ਪਰ ਉਹਨਾਂ ਵਿੱਚ ਕੁਝ ਯਾਤਰੂਆਂ ਨੇ ਨਾ ਕਰਨ ਦੇ ਬਾਵਜੂਦ ਵੀ ਬੱਸ ਲੈ ਕੇ ਆ ਗਏ, ਪਰ ਉਹ ਬੱਸ ਇੱਥੇ ਆ ਕੇ ਪਲਟ ਗਈ। ਬੱਸ ਪਲਟਣ ਕਰਕੇ ਕਾਫੀ ਸਵਾਰੀਆਂ ਦੇ ਸੱਟਾਂ ਲੱਗ ਗਈਆਂ। ਸੱਟਾਂ ਲੱਗਣ ਕਰਕੇ ਪਿੰਡ ਦੇ ਬੰਦੇ ਨੇ ਇਕੱਠੇ ਹੋ ਕੇ ਫਟਾਫਟ ਜਿਹੜੇ ਬੰਦੇ ਆ ਉਹ ਹਫੜਾ ਦਫੜੀ ਵਿੱਚ ਇਕੱਠੇ ਕਰਕੇ ਉਹਨਾਂ ਨੂੰ ਹਸਪੀਟਲ ਪਹੁੰਚਾਇਆ। ਕੁਝ ਐਂਬੂਲੈਂਸਾਂ ਆਈਆਂ, ਕੁਝ ਪਰਸਨਲ ਗੱਡੀਆਂ ਦੀ ਵੀ ਆਈਆਂ ਤੇ ਆਪਣੇ ਚੌਂਕੀ ਇੰਚਾਰਜ ਵੀ ਵਿਚਾਰੇ ਜਿਹੜੇ ਹੈਗੇ ਉੱਥੇ ਵੀ ਮੇਰੇ ਖਿਆਲ ਨਾਲ 2 ਜਾਂ 3 ਮੁਲਾਜ਼ਮ ਹੀ ਹੈ। ਤੇ ਕਾਫੀ ਵਾਰੀ ਇੱਥੇ ਹਾਦਸੇ ਹੋ ਚੁੱਕੇ ਤੇ ਲੋਕਾਂ ਨੂੰ ਕਈ ਵਾਰੀ ਰੋਕੀ ਦਾ ਵੀ ਹੈ, ਕਹੀ ਦਾ ਵੀ ਹੈ, ਪਰ ਕਈ ਵਾਰੀ ਉਹ ਨਹੀਂ ਰੁਕਦੇ। ਤੇ ਜਿਹੜੇ ਇੱਥੇ ਮਹਾਰਾਜ ਜੀ ਹੈਗੇ ਉੱਥੇ ਉਹਨਾਂ ਦੇ ਪ੍ਰਧਾਨ ਸਾਹਿਬ, ਉਹਨਾਂ ਨੂੰ ਬੇਨਤੀ ਹੈ ਕਿ ਕੁਝ ਮੁਲਾਜ਼ਮਾਂ ਦੇ ਨਾਲ ਬੰਦੇ ਲਾਏ ਜਾਣ ਤੇ ਸ਼ਨੀਵਾਰ ਐਤਵਾਰ ਨੂੰ ਅਕਸਰ ਇੱਥੇ ਕੋਈ ਨਾ ਕੋਈ ਘਟਨਾ ਹੋ ਜਾਂਦੀ ਤੇ ਪਿੰਡ ਵਾਸੀਆਂ ਨੂੰ ਕਾਫੀ ਦਿੱਕਤ ਆਉਂਦੀ। ਉਹ ਵਿਚਾਰੇ ਹਫੜਾ ਦਫੜੀ ਵਿੱਚ ਆਉਂਦੇ ਆ ਤੇ ਉਹਨਾਂ ਨੂੰ ਭੇਜਦੇ ਆ। ਤੇ ਹੁਣ ਪ੍ਰਸ਼ਾਸਨ ਆਇਆ ਜੀ, ਪ੍ਰਸ਼ਾਸਨ ਨੇ ਤੇ ਨਾਲੇ ਪਲੱਸ ਪਿੰਡ ਵਾਸੀਆਂ ਨਾਲ ਮਿਲ ਕੇ ਉਹਨਾਂ ਬੱਚਿਆਂ ਨੂੰ ਉੱਥੇ ਪਹੁੰਚਾਇਆ ਜੀ। ਤੇ
ਅੱਛਾ, ਕੋਈ ਸੱਟ ਕੋਈ ਉੱਦਾਂ ਹੀ ਟ੍ਰੈਜਡੀ?
ਕੋਈ ਜਾਨੀ ਨੁਕਸਾਨ ਨਹੀਂ ਹੈ ਜੀ ਇੱਥੇ, ਪਰ ਫਿਰ ਵੀ ਕਾਫੀਆਂ ਨੇ ਕੁਝ ਕਾਫੀ ਇੰਜਰੀਆਂ ਹੈ, ਕੁਝ ਬੱਚਿਆਂ ਨੇ ਇੰਜਰੀਆਂ ਹੈ ਤੇ 20 ਤੋਂ 25 ਸੀਗੇ ਉਹਦੇ ਵਿੱਚ ਯਾਤਰੂ। ਤੇ ਹੁਣ ਉਹ ਪ੍ਰਸ਼ਾਸਨ ਆ ਕੇ ਕਾਫੀ ਮਦਦ ਕੀਤੀ ਨਾਲ ਜੀ, ਚੌਂਕੀਦਾਰ ਵਿਚਾਰੇ ਖੜੇ ਆ ਜੀ ਨਾਲ ਆ ਕੇ ਮੁਲਾਜ਼ਮ, ਤੇ ਇਹਨੇ ਵੀ ਆ ਕੇ ਸਾਰੀ ਕਾਰਵਾਈ ਕੀਤੀ ਹੈ ਜੀ, ਕੋਈ ਬੱਚੇ ਭੇਜ ਦਿੱਤੇ।
ਮੇਰਾ ਨਾਮ ਮਨਜੀਤ ਕੌਰ ਆ ਸਰ।
ਹਾਦਸਾ, ਅਸੀਂ ਖੁਰਾਲਗੜ੍ਹ ਨੂੰ ਜਾਂਦੇ ਪਏ ਸੀ, ਰਾਜਾ ਸਾਹਿਬ ਤੋਂ ਆਏ ਸੀ ਅਸੀਂ। ਪਿੰਡ ਸਾਡਾ ਰਸੂਲਪੁਰ ਜੰਡੀ ਆ। ਅਸੀਂ ਉੱਥੇ ਨੂੰ ਰਾਜਾ ਸਾਹਿਬ ਤੋਂ ਆਏ ਸੀ, ਖੁਰਾਲਗੜ੍ਹ ਚੱਲੇ ਸੀ ਮੱਥਾ ਟੇਕਣ। ਮੁੰਡਾ ਸਾਡਾ ਆਇਆ ਸੀਗਾ ਬਾਹਰੋਂ, ਉਹਨੇ ਕੋਈ ਸੁੱਖ ਸੁੱਖੀ ਹੋਣੀ ਆ। ਇੱਕ ਸਾਡਾ ਮੁੰਡਾ ਵਿਆਹਿਆ ਸੀ, ਜੇਠ ਦਾ ਮੁੰਡਾ, ਉਹ ਜੇਠ ਦਾ ਮੁੰਡਾ ਛੋਟਾ ਲੈ ਕੇ ਚੱਲਾ ਸੀ ਮੱਥਾ ਟਿਕਾਉਣ। ਬਸ ਜਾਂਦਿਆਂ ਦਾ ਹੀ accident ਹੋ ਗਿਆ ਉੱਥੇ, bus ਕੋਲੇ ਹੀ ਮੁੜ ਗਈ। bus ਉਹ ਤੋਂ ਸੰਭਲੀ ਨਹੀਂ ਗਈ, ਉਹਨੇ ਵਿੱਚ ਸੜਤੀ ਖਾਈ 'ਚ। ਹਾਏ। ਨਹੀਂ, ਕਿਸੇ 'ਚ ਨਹੀਂ ਵੱਜੀ, ਉੱਦਾਂ ਹੀ ਉਹ ਤੋਂ ਸੰਭਲੀ ਨਹੀਂ ਗਈ ਗੀ।
ਇਹ ਅੱਜ ਇੱਕ ਗੜੀ ਮਾਨਸੋਵਾਲ ਦੇ ਕੋਲ ਦੀ ਰਸਤਾ ਜਿਹੜਾ ਬਿਲਕੁਲ ਸ਼ਾਰਪ ਨੀਚੇ ਉਤਰਦਾ ਹੈਗਾ, ਇੱਥੋਂ ਖੁਰਾਲਗੜ੍ਹ ਸਾਹਿਬ ਨੂੰ ਜਿਹੜਾ ਸੰਗਤ ਜਿਹੜੀ ਮੋਗੇ ਦੇ ਇਲਾਕੇ ਦੀ ਸੀ, ਮੋਗੇ ਜਿਹੜੇ ਤੋਂ ਆਈ ਸੀਗੀ, ਤੇ ਇਹ bus ਜਿਹੜੀ ਹੈ ਇੱਥੇ accident ਹੋਣ ਕਰਕੇ ਜਿਹੜੀ ਹੈ ਮਤਲਬ ਪਲਟਣ ਕਰਕੇ ਸੰਗਤ ਦੇ ਸੱਟਾਂ ਲੱਗੀਆਂ ਨੇ। ਚਲੋ ਵੈਸੇ ਕੋਈ ਸੀਰੀਅਸ ਨਹੀਂ ਹੈ। ਤੇ ਬਾਕੀ ਅਸੀਂ ਮੌਕੇ ਤੇ ਆ ਕੇ ਇਹ ਚੌਂਕੀ ਬੀਨੇਵਾਲ ਦਾ ਪਿੰਡ ਹੈਗਾ, ਚੌਂਕੀ ਚਾਰ ਸਾਹਿਬ ਮੇਰੇ ਨਾਲ ਨੇ, ਤੇ ਜਿਹੜੇ ਜ਼ਖਮੀ ਸੀ ਉਹਨਾਂ ਨੂੰ ਐਂਬੂਲੈਂਸ ਦੇ ਰਾਹੀਂ ਵੱਖ-ਵੱਖ ਹਸਪਤਾਲਾਂ ਦੇ ਵਿੱਚ ਐਡਮਿਟ ਕਰਵਾਤਾ। ਤੇ ਬਾਕੀ ਮੌਕੇ ਤੇ ਆ ਕੇ ਸਾਰਾ ਦੇਖ ਰਹੇ ਜੋ ਵੀ ਹੈਲਪ ਦੀ ਲੋੜ ਹੈਗੀ ਹੈ ਤੇ ਲੋਕਲ ਪਬਲਿਕ ਦੇ ਸਹਿਯੋਗ ਦੇ ਨਾਲ ਜਿਹੜੀ ਹੈ ਉਹ ਸਾਰਿਆਂ ਦੇ ਘਰਾਂ ਦੇ ਵਿੱਚ ਵੀ ਇੰਟੀਮੇਸ਼ਨ ਜਿਹੜੀ ਹੈ ਦਿੱਤੀ ਜਾ ਰਹੀ ਹੈ ਜੀ। ਹਾਂਜੀ, ਸੰਗਤ ਦਰਸ਼ਨਾਂ ਵਾਸਤੇ ਅੱਜ ਐਤਵਾਰ ਮਤਲਬ ਜਿਹੜਾ ਆਉਂਦੀ ਹੈ ਤੇ ਦਰਸ਼ਨਾਂ ਵਾਸਤੇ ਆ ਰਹੀ ਸੀਗੀ, ਤੇ ਉਹਦਾ ਬੜੀ ਮਤਲਬ ਬਹੁਤ ਬਚਾਅ ਹੋਇਆ ਜੀ, ਜਿਹੜਾ ਕੋਈ ਜ਼ਿਆਦਾ ਸੀਰੀਅਸ ਨਹੀਂ ਹੈ। ਤੇ ਚਲੋ ਸੱਟਾਂ ਜ਼ਰੂਰ ਲੱਗੀਆਂ ਨੇ, ਉਹਨਾਂ ਨੂੰ ਹਸਪੀਟਲਾਈਜ਼ ਅਸੀਂ ਕਰਵਾਤਾ ਜੀ।
ਕਿਹੜੇ ਹਸਪੀਟਲ ਭੇਜਿਆ ਜੀ?
ਇਹ ਅਲੱਗ-ਅਲੱਗ ਹਸਪੀਟਲ ਦੀ ਐਂਬੂਲੈਂਸਾਂ ਜਿਹੜੀਆਂ ਮੰਗਾ ਕੇ ਉਹ ਇੱਥੋਂ ਭੇਜ ਦਿੱਤੀਆਂ ਜੀ। ਉਹ ਹੁਣ ਉਹਨਾਂ ਦੇ ਪਿੱਛੇ ਅਸੀਂ ਜਾ ਕੇ ਬਾਕੀ ਦੇਖ ਲੈਂਦੇ ਹਾਂ ਜੀ ਉਹਨਾਂ ਦਾ ਕਿਹੜੇ ਕਿਹੜੇ ਹਸਪੀਟਲ 'ਚ ਹੈਗੇ ਆ ਜੀ।
ਠੀਕ ਹੈ।